ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ।
ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਕਈ ਦਿਨਾਂ ਤੋਂ ਹੁਣ ਖਬਰਾਂ ਆ ਰਹੀਆਂ ਹਨ ਕਿ ਜੋ ਵੀ ਪੰਜਾਬੀ Himachal ਦੇ ਵਿੱਚ ਘੁੰਮਣ ਜਾ ਰਹੇ ਹਨ, ਉਹਨਾਂ ਦੇ ਨਾਲ Himachal ਪ੍ਰਦੇਸ਼ ਵਾਲਿਆਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਪਰ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬੀਆਂ ਨੇ Himachal ਵਾਲਿਆਂ ਨੂੰ ਕੁੱਟਿਆ ਹੈ। ਇਹ ਵੀਡੀਓ ਮਨਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ Himachal ਪ੍ਰਦੇਸ਼ ਵਾਲੇ ਬੁਰਾ ਭਲਾ ਬੋਲ ਰਹੇ ਸੀ ਅਤੇ ਕੁੱਟਣ ਦੀ ਪਲੈਨਿੰਗ ਬਣਾ ਰਹੇ ਸੀ, ਪਰ ਉਲਟਾ ਪੰਜਾਬੀ ਹੀ ਹਿਮਾਚਲੀਆਂ ਉੱਤੇ ਭਾਰੀ ਪੈ ਗਏ ਅਤੇ ਪੰਜਾਬੀਆਂ ਨੇ Himachal ਵਾਲਿਆਂ ਨੂੰ ਕਾਫੀ ਕੁੱਟਿਆ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ। ਇਹ ਉਹਦੇ ਵਾਰਸ ਨੇ ਜਿਹਨੇ 1.25 ਲੱਖ ਨਾਲ ਇੱਕ ਲੜਾਇਆ ਇੱਕ। ਇਸ ਕਰਕੇ ਧਿਆਨ ਮਾਰ ਲਈਂ ਸੈਂਟਰ ਦੀਆਂ ਸਰਕਾਰੇ, ਇਹ ਪੰਜਾਬ ਦੇ ਬਹਾਦਰ ਲੋਕ ਨੇ, ਇਹਨਾਂ ਨੇ ਕਦੇ ਵੀ ਠੂਠਾ ਨਹੀਂ ਫੜਨਾ ਹੱਥ 'ਚ।
ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਮਾਮਲੇ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ ਲੇਟੈਸਟ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।